ਲੈ, ਮੈਂ ਤਾਂ ਹੋ ਗਈ ਤਿਆਰ। ਕਹਿੰਦੇ ਨਹੀਂ ਹੁੰਦੇ, ਮੇਰੇ ਵੀਰ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੈਂ ਤਾਂ ਜੰਨ ਜਾਊਂਗੀ, ਚਿੱਟੇ ਦੰਦ ਗੁਲਾਬੀ ਬੁੱਲ ਕੇ ਕਿਸੇ ਦੇ ਕਿ ਮੇਰੇ ਆਪਦੇ। ਨਹੀਂ, ਤੁਸੀਂ ਤਿਆਰ ਨਹੀਂ ਹੋਏ?
ਮੈਂ ਵਿਆਹ ਤੇ ਨਹੀਂ ਜਾਣਾ।
ਓਕੇ, ਵਿਆਹ ਤੇ ਨਹੀਂ ਜਾਣਾ? ਪੰਦਰਾਂ ਸੌ ਦਾ ਕੁੜਤਾ ਪਜਾਮਾ ਲਿਆ ਕੇ ਦਿੰਦਾ, ਵਿਆਹ ਤੇ ਕਿਉਂ ਨਹੀਂ ਜਾਣਾ?
ਬਸ ਮੈਂ ਤੈਨੂੰ ਕਹਿ ਨਾ, ਮੈਂ ਵਿਆਹ ਤੇ ਨਹੀਂ ਜਾਣਾ ਤੇ ਨਹੀਂ ਜਾਣਾ।
ਨਹੀਂ, ਐਂ ਨਹੀਂ ਕਰ ਦਿੰਦੇ। ਦੇਖੋ, ਮੇਰੀ ਗੱਲ ਸੁਣੋ, ਮੇਰੇ ਭਰਾ ਤੁਹਾਡਾ ਕਿੰਨਾ ਕਰਦੇ ਨੇ, ਕੋਈ ਉਹਨਾਂ ਨੇ ਗੱਲਬਾਤ ਕਹੀ ਆ?
ਨਹੀਂ, ਉਹਨਾਂ ਤੈਨੂੰ ਤਾਂ ਕੁਛ ਨਹੀਂ ਕਿਹਾ, ਬਸ ਮੈਂ ਵੈਸੇ ਹੀ ਨਹੀਂ ਜਾਣਾ।
ਫਿਰ? ਫਿਰ ਦੇਖ, ਜਦੋਂ ਤੁਸੀਂ ਜਾਂਦੇ ਹੋ, ਬੇਬੇ ਬਾਪੂ ਨੂੰ ਕਿੰਨਾ ਚਾਅ ਚੜ੍ਹਦਾ ਗਾ, ਦੇਖੀ ਤੁਸੀਂ ਐਂ ਕਾਹਤੋਂ ਕਰਦੇ ਹੋ?
ਹੂੰ ਬਸ ਮੈਂ ਤੈਨੂੰ ਦੀਪੀ ਕਹਿ ਨਾ ਵੀ ਮੈਂ ਨਹੀਂ ਜਾਣਾ ਤੇ ਨਹੀਂ ਜਾਣਾ।
ਜਾਣਾ ਕਿਉਂ ਨਹੀਂ? ਦੇਖ, ਮੇਰੀਆਂ ਤਾਂ ਚੰਦਰੇ ਭਰਜਾਈਆਂ ਵੀ ਦੋ ਨੇ, ਵੀਰ ਜੀ ਵੀਰ ਜੀ ਕਰਕੇ ਮੂਹਰੇ ਮੂਹਰੇ ਤੁਰੀਆਂ ਫਿਰਦੀਆਂ ਰਹਿੰਦੀਆਂ ਨੇ।
ਉਹ ਤਾਂ ਮੈਨੂੰ ਪਤਾ ਵੀਰ ਜੀ ਵੀਰ ਜੀ ਕਰਦੀਆਂ, ਪਰ ਉੱਥੇ ਉਹ ਗੱਲ ਜੀ ਨਹੀਂ ਬਣਦੀ ਹੁਣ।
ਗੱਲ ਕਿਉਂ ਨਹੀਂ ਬਣਦੀ? ਜਦੋਂ ਤੁਸੀਂ ਜਾਂਦੇ ਹੋ, ਆਏ ਵਾਰ ਨਵਾਂ ਮੁਰਗਾ ਵੱਢਦੇ ਨੇ ਉਹ, ਕਦੇ ਕੁੱਕੜ ਬਣਾ ਲੈਂਦੇ, ਕਦੇ ਬੱਕਰਾ ਹੈ। ਜਿਹੜੀ ਦਾਰੂ ਦੀ ਬੋਤਲ ਰੱਖਦੇ ਨੇ, ਉਹ ਅੱਡ ਰੱਖਦੇ ਨੇ। ਤੁਸੀਂ ਜਾਣਾ ਕਾਹਤੋਂ ਨਹੀਂ?
ਉਹ ਬਸ ਉੱਥੇ ਕੋਈ ਮੇਰਾ ਉੱਥੇ ਜੀ ਨਹੀਂ ਕਰਦਾ ਜਾਣ ਨੂੰ।
ਹਾਏ ਦੇਖੋ, ਤੁਸੀਂ ਐ ਨਾ ਕਰੋ, ਮੈਂ ਤਾਂ ਤੁਹਾਡੇ ਨਾਲ ਜਾਣਾ ਸੀ ਵਿਆਹ, ਮੈਂ ਮੈਂ ਤਾਂ ਤੁਹਾਡੇ ਨਾਲ ਹੀ ਜਾਊਂਗੀ। ਪਹਿਲਾਂ ਮੈਨੂੰ ਗੱਲ ਦੱਸ ਦਿਓ ਫਿਰ, ਜੇ ਕਿਸੇ ਨੇ ਕੁਛ ਕਿਹਾ, ਦੇਖ ਪਿੰਡ ਬੇਬੇ ਬਾਪੂ ਭਰਾ ਭਰਜਾਈਆਂ, ਕਿਸੇ ਨੇ ਕੁਛ ਕਿਹਾ, ਮੈਨੂੰ ਇੱਕ ਵਾਰੀ ਦੱਸ ਦਿਓ, ਮੈਂ ਵੀ ਨਹੀਂ ਜਾਂਦੀ।
ਨਹੀਂ, ਉੱਥੇ ਹੁਣ ਉਹ ਗੱਲ ਜੀ ਨਹੀਂ ਨਾ ਬਣਦੀ।
ਗੱਲ ਨਹੀਂ ਬਣਦੀ? ਗੱਲ ਕੀ ਬਣਾਉਣੀ ਆ? ਗੱਲ ਕੀ ਆ?
ਉਹ ਬਸ ਉੱਥੇ ਬਸ ਹੁਣ ਹੈ ਨਹੀਂ ਨਾ ਉੱਥੇ ਕੋਈ।
ਕੋਈ ਨਹੀਂ ਹੈਗਾ? ਕੌਣ ਨਹੀਂ ਹੈਗਾ?
ਉੱਥੇ ਉਹ ਮੇਰੀ ਛੋਟੀ ਸਾਲੀ ਨਹੀਂ ਹੈਗੀ, ਉਹ- ਉੱਥੇ ਉਹ ਫਿਰ ਜੀਜੂ ਜੀਜੂ ਕਹਿੰਦੀ ਰਹਿੰਦੀ ਸੀ ਨਾ, ਮੈਨੂੰ ਵਧੀਆ ਲੱਗਦਾ ਸੀਗਾ, ਤੇ ਉਹ ਤੁਸੀਂ ਕੈਨੇਡਾ ਤੋਰਤੀ, ਹੁਣ ਮੈਨੂੰ ਜੀਜੂ ਜੀਜੂ ਕੌਣ ਆਖੂਗਾ? ਮੇਰਾ ਤਾਂ ਨੂੰ ਜੀ ਜਿਹਾ ਨਹੀਂ ਕਰਦਾ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ।
ਅੱਛਾ, ਤਾਂ ਮਰਨੇ ਦੇ ਆਹ ਲੱਛਣ ਨੇ, ਮੇਰੀ ਭੈਣ ਕਰਕੇ ਨਹੀਂ ਜਾਂਦਾ। ਅਸਲੀ ਢਿੱਡ ਦੀ ਗੱਲ ਤਾਂ ਮਸਾਂ ਦੱਸੀ ਐ ਵੀ ਉਹ ਨਹੀਂ ਹੈਗੀ। ਨਾਲੇ ਇਹਨੂੰ ਕੀ ਪਤਾ ਨਖੌਂਤਰੇ ਨੂੰ ਹੈ। ਮੈਂ ਤੈਨੂੰ ਸੋਚੀ ਜਾਂਦੀ ਸੀ ਵੀ ਸਰਪ੍ਰਾਈਜ਼ ਦੇ ਦੂੰਗੀ, ਇਹਨੂੰ ਦੱਸੂਗੀ ਵੀ ਉਹ ਵੀ ਆਈ ਜਾਂਦੀ ਹੈ। ਹੈ ਉਹਨੂੰ ਏਅਰਪੋਰਟ ਤੋਂ ਤਾਂ ਏਸੇ ਨਹੀਂ ਲੈ ਕੇ ਆਉਣਾ ਸੀ। ਪਰ ਹੁਣ ਕੋਈ ਨਾ ਮਾਂ ਦੇ ਪੁੱਤਾ, ਤੂੰ ਵੀ ਘਰੇ ਰਹਿ, ਖਾਲੀ ਜਿਹੜੇ ਮਾਲ ਪੂੜੇ ਖਾਣੇ ਹੁਣ ਕੱਲੀ ਜਾਊਂਗੀ। ਮੈਂ ਤਾਂ ਜਾਵਾਂ, ਮੈਂ ਨਹੀਂ ਵਿਆਹ ਮਿਸ ਕਰਦੀ। ਸੁੱਖ ਨਾਲ ਮੇਰੇ ਭਰਾ ਦਾ ਵਿਆਹ ਗਾ। ਇਹਨੂੰ ਵੀ ਨਾ ਲੈ ਕੇ ਨਹੀਂ ਜਾ। ਮੈਂ ਨਾ ਇਹ ਕਰਦੀ ਆ, ਬੰਟੂ ਨੂੰ ਫੋਨ ਕਰਕੇ ਕਹਿ ਦਿੰਦੀ ਆ ਹਨਾ ਵੀ ਚੱਲ ਫੋਨ ਹੀ ਲਾ ਲਾ। ਹੈਲੋ ਵੱਡੇ ਭਾਈ, ਸਤਿ ਸ਼੍ਰੀ ਅਕਾਲ। ਹਾਂ, ਮੈਂ ਨਾ ਐ ਕਹਿੰਦੀ ਸੀਗੀ, ਉਹ ਨਾ ਤੇਰਾ ਜੀਜਾ ਆਉਂਦਾ ਨਹੀਂਗਾ ਤੇ ਉਹ ਕਾਜਲ ਨੇ ਮੈਨੂੰ ਫੋਨ ਕੀਤਾ ਸੀਗਾ ਵੀ ਉਹਨੂੰ ਲੈ ਆਊਗਾ ਏਅਰਪੋਰਟ ਤੋਂ। ਪਹਿਲਾਂ ਤਾਂ ਮੈਨੂੰ ਐਸੇ ਤੇਰਾ ਜੀਜਾ ਲੈ ਆਊਗਾ ਤੇ ਬਾਈ ਬਣ ਕੇ ਨਾ ਉਹਨੇ ਪੰਜ ਵਜੇ ਆ ਜਾਣਾ। ਹਾਂ, ਮੈਂ ਤੁਰਨ ਲੱਗਦੀ ਆ ਤੇ ਉਹਨੂੰ ਤੁਸੀਂ ਏਅਰਪੋਰਟ ਤੋਂ ਲੈ ਆਓ ਹੁਣ, ਮੇਰੇ ਆਉਣ ਤੋਂ ਪਹਿਲਾਂ ਉਹ ਘਰੇ ਹੋਣੀ ਚਾਹੀਦੀ ਆ।
ਹਾਂ, ਜਾਓ ਲੈ ਕੇ ਆਓ। ਨਾ ਨਾ, ਤੇਰਾ ਜੀਜਾ ਨਹੀਂ ਆਉਂਦਾ। ਨਹੀਂ, ਉਹਦਾ ਊਂ ਹੀ ਨਹੀਂ ਚਿੱਤ ਕਰਦਾ, ਗੁੱਸੇ ਨਹੀਂ ਹੈਗਾ। ਠੀਕ ਹੈ, ਚੱਲ ਚੰਗਾ।
ਉਹ, ਅ, ਕੁਲਦੀਪ ਤੂੰ ਚੱਲੀ?
ਹਾਂ।
ਉਹ ਉਹ ਜਿਹੜਾ ਤੂੰ ਕਹਿੰਦੀ ਸੀ ਪੰਦਰਾਂ ਸੌ ਵਾਲਾ ਕੁੜਤਾ ਪਜਾਮਾ ਮੇਰਾ ਬਣਾਇਆ, ਉਹ ਕਿੱਥੇ? ਮੈਂ ਪਾ ਲਾ ਲਿਆ ਫਿਰ ਤੂੰ ਕੱਲੀ ਕਿੱਥੇ ਜਾਏਂਗੀ?
ਨਹੀਂ ਨਹੀਂ, ਮੇਰੀ ਗੱਲ ਸੁਣੋ, ਤਾਂ ਮੈਂ ਪਾਪੇ ਲਈ ਰੱਖ ਲਿਆ।
ਹਾਂ।
ਪਾਪਾ ਪਾ ਲਊਗਾ ਹੁਣ, ਤੇਰੇ ਜਿੱਡਾ ਮੋਟਾ ਤਾਂ ਹੈਗੀ ਹੈ ਪਾਪਾ। ਤੇ ਸੂਟ ਮੈਂ ਕਾਟਨ ਦਾ ਬੀਬੀ ਦਾ ਲਾ ਲਿਆ ਸੀਗਾ।
ਨਹੀਂ ਨਹੀਂ, ਉੱਥੇ ਸਾਰੇ ਕਹਿਣਗੇ ਵੀ ਲੈ ਕਾਲਾ ਨਹੀਂ ਆਇਆ, ਕਾਲਾ ਨਹੀਂ ਆਇਆ, ਕੱਲੀ ਜਾਂਦੀ ਚੰਗੇ ਲੱਗੇਗੀ। ਤੂੰ ਮੈਨੂੰ ਦੇ ਕਿੱਥੇ?
ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਗਰਮੀ ਬਾਹਲੀ ਆ, ਤੁਸੀਂ ਘਰੇ ਏਸੀ ਛੱਡ ਕੇ ਆਰਾਮਦਾਰੀ ਨਾਲ ਪੈ ਜਾਓ, ਠੀਕ ਆ?
ਹਾਂ। ਹਾਂ।
ਮੈਂ ਮੈਨੂੰ ਪਤਾ, ਮੈਂ ਤੁਹਾਡਾ ਦਰਦ ਸਮਝ ਸਕਦੀ ਆ, ਤੁਸੀਂ ਨਾ ਜਾਓ ਗਰਮੀ 'ਚ ਬਿਮਾਰ।
ਉਹ ਨਹੀਂ ਨਹੀਂ, ਉਹ ਤਾਂ ਮੈਂ ਤੈਨੂੰ ਮਜ਼ਾਕ ਕਰਦਾ ਸੀਗਾ, ਉੱਥੇ ਪ੍ਰਾਹੁਣੇ ਦਾ ਹੋਣਾ ਬਹੁਤ ਜ਼ਰੂਰੀ ਆ।
ਨਹੀਂ, ਉੱਥੇ ਕਾਜਲ ਨਹੀਂ ਹੈਗੀ ਨਾ, ਤੁਹਾਡਾ ਜੀ ਕਿਵੇਂ ਲੱਗੂਗਾ?
ਕੋਈ ਨਾ ਦੱਸ, ਮੈਂ ਕਾਜਲ ਬਾਰੇ ਥੋੜੀ ਜਾਣਾ ਸੀ। ਉੱਥੇ ਕਿੰਨੀਆਂ ਮੇਰੀਆਂ ਭਰਜਾਈਆਂ ਵਾ ਹਨਾ, ਬੇਬੇ ਬਾਪੂ ਹੁਣੀ ਕਿੰਨਾ ਖਿਆਲ ਰੱਖਦੇ ਮੇਰਾ, ਕਿੰਨੀ ਸੇਵਾ ਕਰਦੇ, ਮੈਂ ਤਾਂ ਉਹਨਾਂ ਕਰਕੇ ਜਾਣਾ, ਕਾਜਲ ਕਰਕੇ ਥੋੜੀ ਜਾਣਾ।
ਨਹੀਂ ਨਹੀਂ, ਕੁੜਤਾ ਪਜਾਮਾ ਤਾਂ ਹੁਣ ਮੈਂ ਪੈਕ ਕਰ ਲਿਆ ਤੇ ਬੈਗ ਨਹੀਂ ਖੁੱਲਦਾ। ਚੁੱਪ ਕਰਕੇ ਬੰਦੇ ਦਾ ਪੁੱਤ ਬਣ ਕੇ ਘਰੇ ਬਹਿ ਜਾ, ਤੈਨੂੰ ਨਹੀਂ ਲੈ ਕੇ ਜਾਂਦੀ।
ਉਹ ਮੇਰੀ ਗੱਲ ਤਾਂ ਸੁਣ।
ਆਇਆ, ਜਾਣਦੀ ਆ ਮੈਂ ਤੈਨੂੰ।
ਉਹ ਕੋਈ ਨਾ, ਨਾ ਲੈ ਕੇ ਜਾ। ਆਇਆ ਲੈ ਮੈਂ ਵੀ ਪਿੱਛੇ ਮੰਗ ਕੇ ਪਾ ਕੇ ਆਉਂ ਕੁੜਤਾ ਪਜਾਮਾ। ਨੀਂਦ ਹੀ ਨਹੀਂ ਆਉਂਦੀ, ਮੈਨੂੰ ਵਿਆਹ ਤੇ ਲੈ ਕੇ ਨਹੀਂ ਗਈ। ਮੇਰੇ ਸਾਲੇ ਦੇ ਨੱਚਦੇ ਹੋਣੇ ਉੱਥੇ, ਕਾਜਲ ਵੀ ਆਈ ਹੋਣੀ ਕੈਨੇਡਾ ਤੋਂ। ਜੇ ਮੈਂ ਵਿਆਹ ਤੇ ਚਲਾ ਜਾਂਦਾ ਨਾ, ਕਾਜਲ ਨੇ ਮੈਨੂੰ ਕਹਿਣਾ, ਜੀਜੂ ਆ ਗਏ ਤੁਸੀਂ, ਆਓ ਤੁਹਾਡੇ ਨਾਲ ਨੱਚਾਂ, ਉਂਗਲੀ ਫੜ ਫੜ, ਉਂਗਲੀ ਫੜ ਫੜ। ਮੇਰੇ ਤਾਂ ਸਾਰੇ ਚਾਅ ਹੀ ਮਰ ਗਏ। ਫੋਨ ਵੀ ਇਹੀ ਲੈ ਗਈ ਨਾਲ, ਫੋਨ ਵੀ ਨਹੀਂ ਲਾ ਸਕਦਾ ਮੈਂ ਤਾਂ। ਕਾਲਿਆ ਚੱਲ ਵਿਆਹ ਤੇ, ਤੂੰ ਪਾ ਦੇ ਖੁਰਦਲੂ, ਵੱਡਾ ਪ੍ਰਾਹੁਣਾ ਤੂੰ, ਕੁਛ ਨਹੀਂ ਹੁੰਦਾ, ਪਾ ਦੇ ਪਾ ਦੇ ਖੁਰਦਲੂ। ਨਹੀਂ ਉਹ ਭਰਾਵਾ, ਮੇਰੀ ਤਾਂ ਜਨਾਨੀ ਵੀ ਬਹੁਤ ਕੁੱਟੂ ਉੱਥੇ, ਸਾਰਿਆਂ 'ਚ ਬੇਇੱਜ਼ਤੀ ਹੋ ਜਾਣੀ। ਲੈ ਤੂੰ ਡਰਦਾ ਕਿਤੇ, ਵੱਡਾ ਪ੍ਰਾਹੁਣਾ। ਪਾਲਾ ਕੁੜਤਾ ਪਜਾਮਾ। ਨਹੀਂ ਨਹੀਂ ਕੁੱਟੂਗੀ। ਉਹ ਪਾਲਾ ਕੁੜਤਾ ਪਜਾਮਾ, ਡਰਦਾ ਕਿਤੇ? ਉੱਠ ਸ਼ੇਰ ਆ ਤੂੰ, ਉੱਠ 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 ਉੱਠ। ਨਹੀਂ ਯਾਰ ਕੁੱਟੂ। ਓਏ ਉੱਠ ਤੂੰ, ਚੱਲ ਪਾ ਕੁੜਤਾ ਪਜਾਮਾ। ਯਾਰ ਵੇਖੀ ਜੋ ਫਿਰ, ਚੱਲ ਫਿਰ।